ਮੇਰਾ ਨਾਮ ਬਲਵੰਤ ਸਿੰਘ ਜੀ।
ਉਹ ਕੀ ਕਹਿਣਾ ਚਾਹੋਗੇ, ਕਿਹੜੀ ਫੈਕਟਰੀ ਅੱਗ ਲੱਗੀ ਹੈ, ਕੀ ਸਾਰਾ
ਹਾਂਜੀ, ਸੀਐਲ ਪਾਟਨ ਮੇਕਰ ਤੇ ਆਏ ਸੀਗੇ ਜੀ। ਇੱਕਦਮ ਹੀ ਸਵਾ ਇੱਕ ਵਜੇ ਪੂਰੀ ਅੱਗ ਲੱਗ ਗਈ। ਫਟਾਫਟ ਗੱਡੀਆਂ ਵਾਲੇ ਆਏ ਵਿਚਾਰੇ, ਬਹੁਤ ਵਧੀਆ ਕੀਤਾ ਉਹਨਾਂ ਨੇ, ਕੰਟਰੋਲ ਹੋ ਗਿਆ, ਸਾਰਾ ਕੁਝ ਠੀਕ ਹੋ ਗਿਆ।
ਕਾਰਨ ਪਤਾ ਲੱਗਿਆ ਅੱਗ ਦਾ ਕੀ ਲੱਗਿਆ?
ਉਹ ਕਾਰਨ ਬਹੁਤ ਉੱਤੇ ਲੱਕੜ ਸੀਗੀ ਜੀ, ਲੱਕੜ ਦੇ ਕਰਕੇ ਹੋਇਆ, ਹੋਰ ਕੋਈ ਗੱਲ
ਜਾਨ ਮਾਲ ਦਾ ਖਤਰਾ?
ਨਹੀਂ। ਜਾਨ ਮਾਲ ਦਾ ਕੋਈ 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 ਖਤਰਾ ਨਹੀਂ ਕੋਈ।
ਕੀ ਨਾਮ ਕੀ ਫੈਕਟਰੀ ਦਾ?
ਬਸ।
ਕੀ ਹਾਲ ਪਾਟਨ ਮੇਕਰ।
ਸੀਐਲ ਪਾਟਨ ਮੇਕਰ।
ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਪਹੁੰਚੇ ਮੌਕੇ ਤੇ?
ਮੌਕੇ ਤੋਂ ਪਹੁੰਚਿਆ ਜੀ, ਅੱਗ ਦੇਖ ਕੇ ਅਸੀਂ ਆਏ ਆ। ਸਵਾ ਇੱਕ ਵਜੇ ਅੱਗ ਲੱਗੀ ਆ, ਬਚਾਅ ਹੋ ਗਿਆ ਫਿਰ ਵੀ। ਬਹੁਤ ਜ਼ਿਆਦਾ ਛੱਤ ਛੱਤ ਦੇ ਉੱਪਰ ਲੱਕੜ ਪਈ ਸੀ, ਉਹਨੂੰ ਅੱਗ ਲੱਗੀ ਆ ਤੇ ਉਹਦੇ ਖਾਤਰ ਨੀਚੇ ਬਚਾਅ ਹੋ ਗਿਆ ਇਹ ਹੁਣ ਕੰਟਰੋਲ ਹੋ ਗਈ ਅੱਗ।
ਸਵੇਰ ਦੀਆਂ ਕਿੰਨੀਆਂ ਗੱਡੀਆਂ, ਦਸ ਬਾਰਾਂ ਗੱਡੀਆਂ ਆ
ਗੱਡੀਆਂ ਵੀਹ ਬਾਈ ਗੱਡੀਆਂ ਆ ਗਈਆਂ ਘੱਟੋ ਘੱਟ।
ਗੱਡੀਆਂ ਵੀਹ ਤੋਂ- ਵੀਹ ਤੋਂ plus। ਉਹਨਾਂ ਨੇ ਬਹੁਤ ਵਧੀਆ ਫਾਇਰ ਵਾਲਿਆਂ ਨੇ ਬੰਦੇ
ਹਾਂ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਸਾਰਾ। ਫਾਇਰ ਬ੍ਰਿਗੇਡ ਵਾਲਿਆਂ ਨੇ ਆ ਕੇ ਸਾਰਾ ਅੱਗ ਬੁਝਾਈ ਹੈ, ਕੰਟਰੋਲ ਕਰ ਲਿਆ ਉਹਨਾਂ ਨੇ।
ਕੰਟਰੋਲ ਹੋ ਗਈ ਹੈ?
ਹਾਂਜੀ, ਕੰਟਰੋਲ ਹੋ ਗਈ ਆ ਹੁਣ।
ਅੱਜ ਸੀਐਲ ਪੈਟਰਨ ਮੇਕਰ ਦੇ ਮੈਨੂੰ ਸਵਾ ਕੁ ਇੱਕ ਵਜੇ ਟੈਲੀਫੋਨ ਆਇਆ ਵੀ ਜਾ ਕੇ ਸੁਦਰਸ਼ਨ ਜੀ ਜਾ ਕੇ ਦੇਖਣਾ ਕਿ ਫੈਕਟਰੀ ਦੇ ਵਿੱਚ ਮੇਰੇ ਅੱਗ ਲੱਗ ਗਈ ਹੈ। ਮੈਂ ਸਵਾ ਇੱਕ ਵਜੇ ਜਦੋਂ ਇੱਥੇ ਆਇਆ, ਦੇਖਿਆ ਅੱਗ ਲੱਗੀ ਹੋਈ ਸੀ ਔਰ ਫਾਇਰ ਬ੍ਰਿਗੇਡ ਦੀਆਂ ਮੋਟਰਾਂ, ਫਾਇਰ ਬ੍ਰਿਗੇਡ ਦੀਆਂ ਵਾਲੇ ਟੈਲੀਫੋਨ ਕੀਤਾ ਔਰ ਇਹਨਾਂ ਦੀ ਹਾਂ
ਦੇਖਣ ਕੀ ਮਿਲਿਆ, ਦੇਖਿਆ
ਜਦੋਂ ਇੱਥੇ ਆ ਕੇ ਦੇਖਿਆ, ਅੱਗ ਜਿਹੜੀ ਆ ਉਹ ਉੱਪਰ ਲੱਗੀ ਹੋਈ ਸੀ ਔਰ ਹਵਾ ਤੇਜ਼ ਹੋਣ ਕਰਕੇ ਸਾਰੇ ਭੜਕ ਗਈ ਔਰ ਭੜਕਣ ਦੇ ਨਾਲ ਕੀ ਆ, ਸਾਰੀ ਫੈਕਟਰੀ ਹੀ ਜਿਹੜੀ ਆ ਉਹ ਅੱਗ ਦੀ ਲਪੇਟ ਵਿੱਚ ਆ ਗਈ। ਔਰ ਮੇਰਾ ਖਿਆਲ ਹੈ ਵੀ ਸਵਾ ਇੱਕ ਵਜੇ, ਇਸ ਵੇਲੇ ਪੰਜ ਵਜਣ ਦੇ ਕਰੀਬ ਹੈਗਾ ਔਰ ਲਗਾਤਾਰ ਬਾਰਾਂ ਗੱਡੀਆਂ, ਬਾਰਾਂ ਤੇਰਾਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗੀਆਂ ਹੋਈਆਂ ਔਰ ਜਿਹੜੀਆਂ ਆਈ ਜਾਂਦੀਆਂ, ਜਾਈ ਜਾਂਦੀਆਂ, ਪਾਣੀ ਜਿਹੜਾ ਹੈਗਾ ਭਰ ਭਰ ਕੇ ਲਿਆਈ ਜਾਂਦੀਆਂ ਔਰ ਇਹਨਾਂ ਦਾ ਆਪਣਾ ਵੀ ਪਾਣੀ ਦਾ ਇੰਤਜ਼ਾਮ ਹੈਗਾ, ਲੇਕਿਨ ਫਿਰ ਵੀ ਹਜੇ ਤੱਕ ਅੱਗ ਨਹੀਂ ਬੁਝੀ ਹੈਗੀ। ਸੋ ਮੈਂ ਫਿਰ ਵੀ ਸਰਕਾਰ ਦਾ ਜੋ ਵੀ ਆ ਇਹੋ ਜਿਹਾ ਧੰਨਵਾਦ ਕਰਦਾ ਭਈ ਜਿਹੜਾ ਇਹ ਇੰਤਜ਼ਾਮ ਹੈ, ਇਹ ਪ੍ਰੋਪਰ ਜਿਹੜੇ ਬੰਦੇ ਲੱਗੇ ਹੋਏ ਆ ਠੀਕ ਕੰਮ ਕਰ ਰਹੇ ਆ, ਇਹਨਾਂ ਵੱਲੋਂ ਕੋਈ ਕਮੀ ਨਹੀਂ ਹੈ। ਜੇ ਮੈਂ ਕਹਾਂ ਵੀ ਹਾਂ ਵੀ ਇਹਨਾਂ ਵੱਲੋਂ ਕੋਈ ਕਮੀ ਹੈ, ਇਹਨਾਂ ਦੀ ਪੁਸ਼ਿੰਗ ਵੱਲੋਂ, ਇਹਨਾਂ ਦੀ ਮਿਹਨਤ ਵੱਲੋਂ ਕੋਈ ਕਮੀ ਨਹੀਂ। ਇਹ ਬਰਾਬਰ ਜਿਹੜਾ ਹੈਗਾ ਟਾਈਮ ਸਿਰ ਗੱਡੀਆਂ ਆ ਰਹੀਆਂ, ਟਾਈਮ ਸਿਰ ਕੰਮ ਕਰ ਰਹੇ ਆ ਔਰ ਮੈਂ ਸਭ ਦਾ ਧੰਨਵਾਦ ਕਰਦਾ। ਔਰ ਜਿਹੜਾ ਇਹ ਵਕਤ ਆ, ਇਹ ਮਾੜਾ ਵਕਤ ਜਦੋਂ ਆਉਂਦਾ, ਉਸ ਵੇਲੇ ਕੋਈ ਪਤਾ ਨਹੀਂ ਲੱਗਦਾ ਕੀ ਹੋਣਾ ਹੈਗਾ। ਮਾੜਾ ਵਕਤ ਸੀਗਾ, ਅੱਗ ਲੱਗ ਗਈ, ਜੋ ਨੁਕਸਾਨ ਹੋਣਾ ਉਹ ਤੇ ਹੋਣਾ ਹੀ ਹੋਣਾ। ਹੁਣ ਚਰਨਜੀਤ ਲਾਲ ਜੀ ਨੂੰ ਮੈਂ ਦਿਲਾਸਾ ਦੇ ਰਿਹਾ ਵੀ ਹਾਂ ਵੀ ਜੋ ਹੋ ਗਿਆ ਸੋ ਹੋ ਗਿਆ, ਅੱਗੋਂ ਜਿਹੜਾ ਧਿਆਨ ਰੱਖੋ। ਬਸ ਇੰਨਾ ਹੀ ਮੈਂ ਕਹਿੰਦਾ, ਧੰਨਵਾਦ ਕਰਦਾ।